ਸਾਰਿਆਂ ਦਾ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਅੱਜ ਆਪਾਂ ਪਹੁੰਚੇ ਹਾਂ Malerkotla Bakra mandi ਦੀ, ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਬੱਕਰਾ ਮੰਡੀ ਆ। ਅੱਜ ਤੁਹਾਨੂੰ ਬੱਕਰੇ ਦਿਖਾਉਂਦੇ ਆ। ਬੱਕਰੇ ਕਾਹਦੇ ਨੇ ਮਿੱਤਰੋ? ਝੋਟੇ ਨੇ, ਝੋਟੇ। ਹਾਂ ਬਈ, ਸੇਲ ਕਰਦੇ ਨੇ ਇਹ?
सेल कर देना।
ਕਿੱਥੋਂ ਆਏ ਹੋ ਤੁਸੀਂ?
हम राजस्थान बीकानेर से।
ਰਾਜਸਥਾਨ ਬੀਕਾਨੇਰ ਤੋਂ ਬਾਈ ਹੁਣੀ ਆਏ ਨੇ। ਇਹ ਕਿੰਨੇ ਦਾ ਸੇਲ ਕਰਨਾ ਇਹ?
ये एक लाख रुपए मांग रहे हैं हम।
ਇੱਕ ਲੱਖ ਰੁਪਏ ਮੰਗਦੇ ਹੋ।
हाँ, ये भी है बयालीस।
ਠੀਕ ਆ। ਇਹਦੀ ਹਾਈਟ ਕਿੰਨੀ ਹੋਊਗੀ? ਬਿਆਲੀ ਇੰਚ।
हाँ,
ਠੀਕ ਆ, ਠੀਕ ਆ, ਠੀਕ ਆ। ਕਿੰਨੇ ਟਾਈਮ ਦਾ ਇਹ?
ये हो गया भाई तीन साल का, ढाई तीन साल।
ਢਾਈ ਸਾਲ ਕਾ।
हाँ,
ਠੀਕ ਆ। ਆਹਾ ਬਾਈ, ਆਹਾ
ये तीन साल का।
ਤਿੰਨ ਸਾਲ ਕਾ। ਇਹਦੀ ਹਾਈਟ ਕਿੰਨੀ ਹੋਊ?
ये इतनी है।
ਚੁਤਾਲੀ ਇੰਚ। ਕਿੰਨੇ ਦਾ ਸੇਲ ਕਰਨਾ ਇਹ?
ये अस्सी का करना है।
ਲੈ ਮਿੱਤਰੋ, ਅੱਸੀ ਹਜ਼ਾਰ ਦਾ ਕਹਿੰਦਾ ਸੇਲ ਕਰਨਾ, ਬਾਕੀ ਮੌਕੇ ਤੇ ਘੱਟ ਵੱਧ ਹੋਈ ਜਾਊ।
हाँ, घटपत हो जाएगा।
ਠੀਕ ਆ, ਠੀਕ ਆ, ਠੀਕ। ਲੈ ਵੀ ਮਿੱਤਰੋ, ਤੁਹਾਨੂੰ ਫਿਰ ਤੁਰ ਕੇ ਸਾਰੇ ਦਿਖਾਵਾਂਗੇ ਜਾਨਵਰ, ਸਾਰੀ ਮੰਡੀ ਕਵਰ ਕਰਾਂਗੇ। ਕੀ ਕੀ ਰੇਟ ਨੇ ਜਾਨਵਰਾਂ ਦੇ, ਕਿਵੇਂ ਬੋਲੀਆਂ ਲੱਗ ਰਹੀਆਂ ਨੇ, ਤੁਹਾਨੂੰ ਫਿਰ ਤੁਰ ਕੇ ਆਪਾਂ ਸਾਰਾ ਹੀ ਦਿਖਾਈ ਚੱਲਾਂਗੇ। ਤੇ ਜਾਨਵਰ ਤਾਂ ਮੈਂ ਕਿਹਾ ਦੇਖ ਦੇਖ ਕੇ ਭੁੱਖ ਲਹਿੰਦੀ ਆ। ਕਿਆ ਬਾਤਾਂ ਯਾਰ, ਪੁੱਤਾਂ ਵਾਂਗੂ ਪਾਲਦੇ ਆ ਲੋਕ ਇਹਨਾਂ ਨੂੰ, ਫੇਰ ਕਿਤੇ ਜਾ ਕੇ ਮਿੱਤਰੋ ਮੁੱਲ ਮਿਲਦੇ ਆ। ਫਿਰ ਦੋ ਲੱਖ, ਚਾਰ ਲੱਖ, ਪੰਜ ਪੰਜ ਲੱਖ ਦੇ ਬੱਕਰੇ ਮਿੱਤਰੋ ਫੇਰ ਕਹਿੰਦੇ ਮੁੱਲ ਲੱਗਦੇ ਨੇ। ਆਹ ਦੇਖ ਲਓ ਤੁਸੀਂ, ਮੇਲੇ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਬੱਕਰੇ ਹੀ ਬੱਕਰੇ ਚਾਰੇ ਪਾਸੇ। ਇੱਧਰ ਦੁਕਾਨਾਂ ਸਜੀਆਂ ਹੋਈਆਂ ਨੇ। ਕਿਆ ਬਾਤਾਂ। ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਠਾਕ ਆ। ਕਹਿੰਦਾ ਬਣਾਈ ਚੱਲ ਮਿੱਤਰਾ ਵੀਡੀਓ, ਸਾਨੂੰ ਵੀ ਕਵਰ ਕਰ ਲੈ। ਮੈਂ ਕਿਹਾ ਤੁਹਾਨੂੰ ਵੀ ਮਿੱਤਰੋ ਕਵਰ ਕਰ ਲਾਂਗੇ। ਤੇ ਅੱਗੇ ਚੱਲਦੇ ਹਾਂ, ਉਹ ਦੇਖ ਲਓ ਦੁਕਾਨਾਂ। ਆਹ ਸਰਦਾਰ ਭਰਾ ਖੜਾ ਆਪਣਾ। ਤੇ ਅੱਗੇ ਆ ਤੁਸੀਂ ਦੇਖ ਲਓ, ਕਿਆ ਬਾਤਾਂ। ਆਹ ਦੇਖੋ ਬਾਈ ਬੱਕਰੀਆਂ। ਮੈਂ ਕਿਹਾ ਯਾਰ ਇੱਕ ਤੋਂ ਇੱਕ ਬੱਕਰੀ ਆ। ਵੀਡੀਓ ਨੂੰ ਤੁਸੀਂ ਨਾ ਸ਼ੇਅਰ ਕਰੀ ਚੱਲੋ ਜਿੰਨਾ ਹੋ ਸਕਦਾ। ਭਾਂਤ ਭਾਂਤ ਦੇ ਜਾਨਵਰ ਨੇ, ਭਾਂਤ ਭਾਂਤ ਦੇ। ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਕਰੀਮ, ਇੱਥੇ ਕਰੀਮ ਆਈ ਹੋਈ ਆ ਬੱਕਰਿਆਂ ਦੀ, ਕਿਉਂਕਿ ਸਭ ਤੋਂ ਆ ਦੇਖ ਕਿਵੇਂ ਸ਼ਿੰਗਾਰ ਰਿਹਾ, ਕਿਵੇਂ ਉਹਨੂੰ ਐ ਕੰਘੀ ਕਰ ਰਿਹਾ ਵਾਲਾਂ 'ਚ। ਕਿਆ ਬਾਤਾਂ। ਮੈਂ ਕਿਹਾ ਗੱਲਬਾਤ ਸਿਰਾ ਹੋਈ ਪਈ ਆ ਪੂਰੀ। ਬੱਕਰਾ ਆਹ ਦੇਖ ਲੱਗੀਆਂ ਹੋਈਆਂ ਰੇਹੜੀਆਂ ਮਿੱਤਰੋ। ਠੰਡਾ ਪੀਣਾ ਕਿਸੇ ਨੇ, ਆਈਸਕ੍ਰੀਮ ਖਾਣੀ ਆ, ਗੰਨੇ ਦਾ ਰਸ ਪੀਣਾ, ਉਹ ਪੀ ਲਓ। ਤੇ ਆਹ ਸ਼ਿੰਗਾਰ ਲਈ ਮਿੱਤਰੋ ਆਹ ਦੇਖ ਲਓ, ਗਲਾਂ 'ਚ ਟੱਲੀਆਂ ਪਾਉਣੀਆਂ ਨੇ, ਪਟੇ ਪਾਉਣੇ ਨੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਮੈਂ ਕਿਹਾ ਯਾਰ ਜੇ ਤੁਸੀਂ ਨਹੀਂ ਕਦੇ ਦੇਖੀ ਬੱਕਰਾ ਮੰਡੀ ਆ।
ਨਹੀਂ ਨਹੀਂ ਨਹੀਂ, ਸਾਢੇ ਵੀਹ ਤੱਕ ਉੱਤੇ ਲੱਗ ਰਹੇ ਨੇ ਬਾਈ, ਤੇਰੇ ਪੈਰਾਂ ਤੋਂ ਉਤਰੇ ਹੋਏ ਰੁਪਏ ਮੈਂ ਮਰ ਜਾਏਂਗੇ, हम सच्चे हैं हैं भाई। हाँ, रोटी बोलते हैं।
ਕੱਟ ਦੇ। ਲੈ ਵੀ ਇੱਥੋਂ ਬੱਕਰੀਆਂ ਦਾ ਮਿਲੂ ਤੁਹਾਨੂੰ ਚਾਰਾ। ਬਾਈ ਨਾਲ ਕਰਾਉਣੇ ਆ ਗੱਲਬਾਤ। ਬਾਈ ਕਹਿੰਦਾ ਹਰ ਸਾਲ ਇੱਥੇ ਆਪਾਂ ਦੁਕਾਨ ਲਾਈ ਦੀ ਆ। ਲਓ ਜੀ, ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਮਿਲਦਾ ਬਾਈ।
ਹਾਂ ਬਾਈ, ਆਪਣੇ ਕੋਲੇ ਬੱਕਰੀ ਦਾ ਰਾਸ਼ਨ ਹੈਗਾ ਬਹੁਤ ਵਧੀਆ, ਮੂੰਗੀ ਦਾ ਭੋਆ ਹੈਗਾ, ਮੂੰਗਫਲੀ ਦਾ ਹੈਗਾ, ਗਮਾਰੇ ਦਾ ਹੈਗਾ, ਛੋਲਿਆਂ ਦਾ ਸਿਰਕਾ ਹੈਗਾ, ਕਣਕ ਹੈਗੀ, ਮੱਕੀ ਆ। ਜੋ ਵੀ ਮੇਰੇ ਵੀਰ ਨੂੰ ਜੌਂ ਜੌਂ ਦੀ ਲੋੜ ਹੈਗੀ, ਜੋ ਕੁਛ ਮਿਲ ਲੈਣਾ। ਆਹ ਨੰਬਰ ਲਾ ਦੀ ਬਾਈ ਮੂਹਰੋਂ ਬੋਰਡ ਤੋਂ ਮੜਾ ਜਾ ਬੋਰਡ ਤੇ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ।
ਹਾਂ, ਆਹ ਬੋਰਡ ਤੋਂ ਨੰਬਰ ਲਾ ਦੀ ਬਾਈ ਮੂਹਰੋਂ ਮੜਾ ਜਾ। ਨੰਬਰ ਦਿਖਾ ਦੇ ਭਾਈ। ਆਹ ਨੰਬਰ ਲਿਖਾ ਬਾਈ ਮੜਾ ਜਾ ਬੋਰਡ ਤੋਂ ਮੁੰਡਿਆ ਓਏ।
ਕਿਹੜਾ ਨੰਬਰ?
ਆਹ ਬੋਰਡ ਦਿਖਾਈ ਯਾਰ ਨੰਬਰ ਨੰਬਰ
ਨੰਬਰ ਕਿੱਥੇ ਲਿਖਿਆ ਹੋਇਆ? ਆਹ ਲਿਖਿਆ ਹੋਇਆ ਏਕਮ।
ਆਹ ਉੱਪਰ ਲਿਖਿਆ ਹੋਊ ਬਾਈ ਪਚਾਸੀ ਵਾਲਾ।
ਲਓ ਜੀ, ਆਹ ਨੰਬਰ ਆ ਮਿੱਤਰਾ, ਆਹ ਨੰਬਰ ਸੈੱਟ ਕਰ ਫਿਰ। ਹਾਂ ਲੈ ਲੈ, ਨੜਿਨਵੇਂ ਇੱਕ ਅੜਤਾਲੀ ਜ਼ੀਰੋ ਅਠਾਹਠ ਪਚਾਸੀ।
ਬਾਈ ਸਾਰਾ ਕੁਝ ਆਪਾਂ ਨੂੰ ਲਿਆ
ਇਹ ਆਏ ਸਾਰੇ ਆਉਣੇ ਨੇ ਤੁਸੀਂ?
ਬਾਈ। ਇਹ ਰੇਕ ਮੰਡੀ ਚਾਰ ਲੱਗਦੀ ਆ ਬਾਈ ਆਪਣੀ ਰੇਕ ਮੰਡੀ।
ਠੀਕ ਆ, ਠੀਕ ਆ, ਠੀਕ ਆ। ਹਾਂ ਜੀ, ਕਿਵੇਂ ਹੋ?
ਬਹੁਤ ਵਧੀਆ ਜੀ।
ਕੀ ਕੀ ਸਮਾਨ ਰੱਖਿਆ?
ਮਾਨ ਸਾਡੇ ਲਵੇ ਗੋਲੇ ਵਾਲੀ ਬੋਤਲ ਹੈ, ਲੈ ਹਾਂ ਆਪਣੇ ਬੇਲਪੂਰੀ ਹੈ, ਆਪਣੇ ਸ਼ਿਕੰਜਵੀ ਹੈ।
ਹਾਂ ਓਕੇ, ਹੋਰ ਕਿਆ ਆਏ ਸਾਲ ਹੀ ਲਾਉਣੇ ਹੁੰਦੇ ਹੋ?
ਹਾਂ ਜੀ, ਹਰ ਸਾਲ ਲਾਉਣੇ ਪੂਰੀ ਵਧੀਆ ਐਨ ਮੰਡੀ ਮੰਡੀ ਚੱਲ ਰਹੀ ਹੈ ਜੀ।
ਕਿਵੇਂ ਚੱਲ ਰਹੀ ਹੈ ਮੰਡੀ? ਓਕੇ, ਬਕਰੀਦ ਕਿਦਨ ਆ?
ਬਕਰੀਦ ਹੈ ਸੱਤ ਤਰੀਕ ਦੀ।
ਸੱਤ ਤਰੀਕ ਦੀ ਬਕਰੀਦ ਮੁਬਾਰਕ ਬਾਈ ਜੀ। ਬਾਈ ਕਿਹੜਾ ਪਿੰਡ ਆ ਤੇਰਾ?
ਰਾੜਾ ਸਾਹਿਬ ਵੀਰੇ।
ਰਾਣਾ ਸਾਹਿਬ।
ਹਾਂਜੀ।
ਅੱਜ ਲੈ ਕੇ ਆਇਆ ਸੀ?
ਹਾਂਜੀ, ਅੱਜ।
ਠੀਕ ਆ, ਹੋਰ ਵੀ ਨੇ ਜਾਨਵਰ ਇਸ ਤੋਂ ਇਲਾਵਾ?
ਡੰਗਰ ਪਸ਼ੂ ਹੈਗੇ ਆ ਵੀਰੇ ਘਰੇ, ਹੋਰ ਦੋ ਤਿੰਨ ਪੱਠਾਂ ਨੇ।
ਠੀਕ ਆ, ਠੀਕ ਆ, ਠੀਕ ਆ। ਵੀਰੇ ਕਿੰਨੇ ਦੇ ਸੇਲ ਕਰਦੇ ਨੇ ਇਹ ਜਾਨਵਰ?
ਇਹ ਪੱਚੀ ਹਜ਼ਾਰ ਦੇ ਵੀਰੇ।
ਪੱਚੀ ਹਜ਼ਾਰ ਜੋੜਾ ਮੰਗ ਰਿਹਾ ਤੂੰ, ਬਾਕੀ ਮੌਕੇ ਤੇ ਘੱਟ ਵੱਧ ਹੋ ਜੂ।
ਹਾਂਜੀ ਹਾਂਜੀ, ਘੱਟ ਵੱਧ ਹੋ ਜੂ ਉਹਦਾ।
ਠੀਕ ਆ, ਠੀਕ ਆ, ਠੀਕ ਆ। ਲੈ ਮਿੱਤਰਾ ਹੋਰ ਅੱਗੇ ਵੀ ਮਾਰ ਦੇ।
ਹਾਂਜੀ, ਹੋਰ ਵੀ ਹੈਗੇ ਆ ਦੋ ਜਾਨਵਰ ਅੱਗੇ ਆਪਣੇ ਆ ਦੇ।
ਠੀਕ ਆ। ਕਿਹੜੇ?
ਆ ਦੇ
ਆਹ ਤੁਹਾਡੀ ਨੇ?
ਆਪਣੀ ਨੇ ਆਪਣੀ ਨੇ।
ਅੱਛਾ, ਇਹ ਵੀ ਤੇਰੀ ਨੇ ਜਾਨਵਰ। ਠੀਕ ਆ, ਠੀਕ ਆ, ਠੀਕ ਆ। ਲੈ ਵੀ ਮੈਂ ਕੈਮਰਾਮੈਨ ਨੂੰ ਕਿਹਾ ਮੈਂ ਰੁਕ ਜਾ, ਰੁਕ ਜਾ, ਰੁਕ ਜਾ, ਆਪਣਾ ਪੰਜਾਬੀ ਭਰਾ ਮਿਲ ਗਿਆ, ਇਹਦੀ ਜ਼ਰੂਰ ਆਪਾਂ ਨੇ ਐਡ ਕਰਨੀ ਆ ਮਿੱਤਰੋ। ਇਹ ਚਾਟੀ ਵਾਲੀ ਲੱਸੀ ਮੇਲੇ ਦੇ ਵਿੱਚ ਬਾਈ ਦੀ ਸਟਾਲ ਕਹਿ ਸਕਦੇ ਆ ਲਾਈ ਹੋਈ ਆ। ਚਾਟੀ ਵਾਲੀ ਲੱਸੀ ਮਿਲਦੀ ਆ ਘਰ ਦੀ, ਕਿਆ ਬਾਤਾਂ। ਉਸ ਤੋਂ ਇਲਾਵਾ ਪਨੀਰ, ਦੇਸੀ ਘਿਓ ਮਿਲਦਾ। ਆਪਾਂ ਨੇ ਪੀਤੀ ਬਾਈ ਕੋਲ ਲੱਸੀ, ਗੱਲਬਾਤ ਸਿਰਾ ਹੋ ਗਈ। ਪਿੰਡ ਬਾਈ ਦਾ ਬਾਲੇ ਵਾਲਾ। ਬਾਈ ਕਹਿੰਦਾ ਪਹਿਲੀ ਵਾਰ ਆਪਾਂ ਇੱਥੇ ਸਟਾਲ ਲਾਈ ਆ, ਨਜ਼ਾਰਾ ਕਹਿੰਦਾ ਵਧੀਆ ਦਿਹਾੜੀ ਪੈ ਰਹੀ ਆ। ਬਾਕੀ ਜੇ ਤੁਸੀਂ ਮੇਲੇ 'ਚ ਆ ਰਹੇ ਹੋ ਤਾਂ ਬਾਈ ਕੋਲੇ ਜ਼ਰੂਰ ਲੱਸੀ ਪੀ ਕੇ ਜਾਓ, ਚਾਟੀ ਵਾਲੀ ਲੱਸੀ। ਮੈਂ ਕਿਹਾ ਕਿਆ ਬਾਤਾਂ, ਐਂਡ ਗੱਲਬਾਤ ਆ। ਬਾਈ ਨੇ ਵੀ ਪੀਤੀ, ਕਹਿੰਦਾ ਸਿਰਾ ਗੱਲਬਾਤ ਆ। ਬਾਬਾ ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਆ ਜੀ? ਕਿਹੜਾ ਜੀ? ਖੁੱਡੀ ਕਲਾਂ, ਬਰਨਾਲੇ ਕੋਲੋਂ ਆਇਆ ਬਾਪੂ। ਇਹ ਜਾਨਵਰ ਬਾਪੂ ਸਾਰੇ ਤੇਰੀ ਨੇ? ਠੀਕ ਆ, ਓਕੇ। ਅੱਛਾ, ਇਹ ਤੁਹਾਡੇ ਦੋਏ ਨੇ। ਠੀਕ ਆ, ਠੀਕ ਆ, ਠੀਕ ਆ। ਅੱਜ ਇਹ ਮਤਲਬ ਕਿਵੇਂ ਅੱਜ ਹੀ ਆਏ ਹੋ ਜਾਂ ਪਹਿਲਾਂ ਕੋਈ ਹੋਇਆ ਸੇਲ ਜਾਂ ਨਹੀਂ? Okay okay okay. ਕੀ ਮੁੱਲ ਇਹਦਾ ਮੰਗ ਰਹੇ ਹੋ ਤੁਸੀਂ?
ਇਹਦਾ ਲੱਖ ਰੁਪਈਆ ਮਿੱਤਰੋ। ਲੈ ਵੀ ਲੱਖ ਰੁਪਈਆ ਬਾਪੂ ਮੰਗ ਰਿਹਾ। ਦਿਖਾ ਦੇ, ਦੂਰੋਂ ਦਿਖਾ ਦੇ, ਕਿਆ ਬਾਤ ਆ। ਬੱਕਰਾ ਹੀ ਝੋਟਾ ਹੀ ਹੈ ਇੱਕ ਕਿਸਮ ਦਾ। ਅੱਛਾ, ਉਹ ਜਾਨਵਰ ਦਾ
ਉਹਦਾ ਤੀਹ ਹਜ਼ਾਰ ਆ ਜੀ।
ਉਹਦਾ ਤੀਹ ਹਜ਼ਾਰ ਮੰਗ ਰਹੇ ਹੋ। ਠੀਕ ਆ, ਠੀਕ ਹੈ ਜੀ।
ਇਸੇ ਦੀ ਬੱਚਾ, ਇਸੇ ਦੀ ਬੱਚਾ ਉਹ।
ਅੱਛਾ, ਨਾਲ ਬਾਪੂ ਕੋਈ ਹੋਰ ਕੰਮ ਵੀ ਕਰਦੇ ਹੋ ਜਾਂ ਇਹੀ ਬਸ ਇਹਨਾਂ ਦਾ ਹੀ?
ਅਸੀਂ ਇਹੀ ਕੰਮ ਕਰਦੇ ਪਹਿਲੇ ਦਿਨ ਤੋਂ ਹੀ ਕਰਦੇ
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਪਹਿਲੇ ਦਿਨ ਤੋਂ ਹੀ ਆਏ ਸਾਲ ਆਉਣੇ ਹੋ ਇੱਥੇ?
ਆਏ ਸਾਲ।
ਠੀਕ ਆ, ਠੀਕ ਆ, ਠੀਕ ਹੈ।
ਮੈਂ ਬਾਰਾਂ ਕੁ ਸਾਲ ਦਾ ਸੀ ਉਹਨਾਂ ਚਿਰ।
ਜਦੋਂ ਬਾਪੂ ਕਹਿੰਦਾ ਮੈਂ ਬਾਰਾਂ ਸਾਲ ਦਾ ਸੀ ਜਦੋਂ ਇਹ ਕੰਮ 'ਚ ਪੈ ਗਿਆ ਸੀ। ਠੀਕ ਆ। ਹੁਣ ਬਾਪੂ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੋ ਗਈ ਉਮਰ ਆਹ ਪੰਜਾਹ ਤੇ ਚਾਰ ਦੀ ਹੋ ਗਈ, ਚੁਰੰਜਾ।
ਚੁਰੰਜਾ ਸਾਲ ਬਾਪੂ ਕਹਿੰਦਾ ਉਮਰ ਹੋ ਗਈ, ਬਾਰਾਂ ਸਾਲ ਦਾ ਜਦੋਂ ਇਹ ਕੰਮ 'ਚ ਪੈ ਗਿਆ ਸੀ। ਲੈ ਵੀ ਜਿਵੇਂ ਤੁਹਾਨੂੰ ਪਤਾ ਵੀ ਸੱਤ ਤਰੀਕ ਦੀ ਬਕਰੀਦ ਆ, ਸਾਰਿਆਂ ਨੂੰ ਪਹਿਲਾਂ ਤਾਂ ਬਕਰੀਦ ਦੀਆਂ ਭਾਈ ਮੁਬਾਰਕਾਂ। ਉਦੋਂ ਬਾਅਦ ਆ ਤੁਸੀਂ ਦੇਖੀ ਚੱਲੋ, ਮਖਿਆ ਸਾਡੀਆਂ ਭੈਣਾਂ ਖੜੀਆਂ ਨੇ, ਬੜਾ ਮਨ ਖੁਸ਼ ਹੁੰਦਾ, ਇਹ ਵੀ ਖਰੀਦਦਾਰੀ ਵਿਚਾਰੀਆਂ ਕਰ ਰਹੀਆਂ ਨੇ, ਵੀਰ ਕਰ ਰਹੇ ਨੇ। ਬਾਕੀ ਜੇ ਆਪਾਂ ਬੱਕਰਿਆਂ ਦੀਆਂ ਗੱਲਾਂ ਕਰੀਏ ਮਿੱਤਰੋ, ਕਹਿੰਦੇ ਮੰਡੀ ਦੇ ਵਿੱਚ ਇੱਕ ਤੋਂ ਇੱਕ ਬੱਕਰਾ ਆਇਆ ਹੋਇਆ, ਕਰੀਮ ਆਈ ਹੋਈ ਆ ਤੇ ਬੱਲੇ ਬੱਲੇ ਕਿਆ ਬਾਤਾਂ। ਮਖਿਆ ਭਾਈ ਸਾਰਾ ਹੀ ਰਾਜਸਥਾਨ, ਸਾਰਾ ਹੀ ਹਰਿਆਣਾ ਪਹੁੰਚਿਆ ਹੋਇਆ ਇੱਥੇ। ਪੰਜਾਬ ਤਾਂ ਹੈਗਾ ਹੀ ਹੈਗਾ, ਰਾਜਸਥਾਨ ਵੀ ਹਰਿਆਣਾ ਵੀ ਇੱਥੇ ਆਇਆ ਹੋਇਆ। ਇਹ ਤੋਂ ਪਹਿਲਾਂ ਚਾਰ ਦਿਨਾਂ ਦੀ ਜੇ ਆਪਾਂ ਗੱਲ ਕਰੀਏ ਨਾ, ਚਾਰ ਦਿਨ ਪਹਿਲਾਂ ਕਹਿੰਦੇ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਸੀ ਹੈਗਾ, ਇੰਨਾ ਰਸ ਸੀ, ਇੱਕ ਤੋਂ ਇੱਕ ਬੱਕਰਾ ਸੀ। ਫਿਲਹਾਲ ਗੱਲ ਇਹ ਵੀ ਆ ਰਹੀ ਹੈ, ਕਹਿੰਦੇ ਹੁਣ ਸੱਤ ਤਰੀਕ ਦੀ ਬਕਰੀਦ ਆ, ਸ਼ੁੱਕਰਵਾਰ ਨੂੰ ਕਹਿੰਦੇ ਇੱਥੇ ਵੱਡੀ ਬੋਲੀ ਲੱਗ ਸਕਦੀ ਆ, ਵੱਡਾ ਇਕੱਠ ਹੋ ਸਕਦਾ ਬੱਕਰਿਆਂ ਦਾ, ਉਹ ਵੀ ਆਪਾਂ ਕਵਰ ਕਰਾਂਗੇ। ਤੇ ਚਲਦੀ ਚਲਦੀ ਮਿੱਤਰੋ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਵੱਧ ਤੋਂ ਵੱਧ, ਜਿਹੜੇ ਭਰਾ ਇਹ ਚੀਜ਼ ਦਾ ਸ਼ੌਂਕ ਰੱਖਦੇ ਨੇ ਬੱਕਰਿਆਂ ਦਾ। ਤੇ ਬਾਕੀ ਆਹ ਤੁਸੀਂ ਦੇਖੋ ਹੁਣ ਇੱਥੇ ਬੋਲੀ ਸ਼ੁਰੂ ਹੋਣੀ ਆ, ਕਰਦੇ ਆ ਗੱਲਾਂ ਬਾਤਾਂ ਬਾਈ ਨਾਲ, ਆ ਜਾਓ ਫਿਰ।
ਕਿਹੜਾ ਲੈਣਾ? ਇਹਦਾ ਪੈਂਤੀ ਹਜ਼ਾਰ ਮੰਗਿਆ ਵੀਰੇ। ਤੂੰ ਦੱਸ, ਤੂੰ ਦੱਸ।
ਸੋਲਾਂ ਹਜ਼ਾਰ ਦਾ ਕਿੰਨੇ ਦਾ ਦੇਣਾ?
ਨਹੀਂ ਦੇਣਾ ਵੀਰੇ, ਨਹੀਂ ਦੇਣਾ ਆਪਾਂ ਸੋਲਾਂ ਹਜ਼ਾਰ।
ਸਤਾਰਾਂ, ਅਠਾਰਾਂ,
ਨਹੀਂ ਦੇਣਾ, ਨਹੀਂ, ਨਹੀਂ ਦੇਣਾ।
ਸੋਲੀ ਵੀ ਆ ਪ੍ਰਧਾਨ।
ਕੋਈ ਗੱਲ ਨਹੀਂ, ਰਸੌਲੀ ਫੇਰ ਕੀ ਹੋ ਗਿਆ, ਕੋਈ ਗੱਲ ਨਹੀਂ।
ਬਾਪੂ ਹਰਿਆਣੇ ਤੋਂ ਆਇਆ ਭਾਈ ਆ, ਬਾਪੂ ਕਹਿੰਦੇ ਹਰਿਆਣੇ ਤੋਂ ਆਇਆ, ਮੂਸਾ ਖੇੜਾ। ਬਾਪੂ ਆਏ ਸਾਲ ਆਉਣਾ ਫਿਰ ਤੂੰ?
ਨਾ, ਮੈਂ ਤਾਂ ਪਹਿਲੀ ਵਾਰੀ ਆ।
ਓਕੇ ਓਕੇ ਓਕੇ। ਹੋਰ ਵੀ ਨੇ ਜਾਨਵਰ ਕਿ? ਠੀਕ ਹੈ। ਲੈ ਵੀ ਮਿੱਤਰੋ, ਬਾਕੀ ਤੁਸੀਂ ਕਮੈਂਟ ਕਰ ਕਰ ਦੱਸੀ ਚੱਲਿਓ ਵੀ ਤੁਹਾਨੂੰ ਇਹ Bakra mandi ਕਿਵੇਂ ਲੱਗੀ ਤੇ ਕਿਹੜੇ ਕਿਹੜੇ ਭਰਾ ਇਹ Bakra mandi ਦੇ ਵਿੱਚ ਪਹਿਲਾਂ ਆਏ ਨੇ, ਇੱਥੋਂ ਦਿਖਾਏ ਗਏ ਜਾਨਵਰ ਤੁਹਾਨੂੰ ਕਿਵੇਂ ਲੱਗੇ, ਸਾਰਾ ਸਾਨੂੰ ਦੱਸਿਓ। ਮੈਂ ਕਿਹਾ ਆਪਾਂ ਨੂੰ ਤਾਂ ਭਾਈ ਇਹ Bakra mandi ਬੜੀ ਘੈਂਟ ਲੱਗੀ, ਇੱਥੇ ਜਿਹੜੇ ਜਾਨਵਰ ਦੇਖ ਕੇ ਆਪਣੀ ਰੂਹ ਖੁਸ਼ ਹੋ ਗਈ। ਐਂਡ ਗੱਲਬਾਤ ਸੀ ਆ, ਦੁਕਾਨਾਂ ਲੱਗੀਆਂ ਹੋਈਆਂ ਨੇ, ਖਾਣ ਪੀਣ ਦੀ ਸਾਰੀ ਵਿਵਸਥਾ ਹੈਗੀ ਆ, ਚਾਰਾ ਵੀ ਬੱਕਰੀਆਂ ਨੂੰ ਇੱਥੋਂ ਮਿਲੀ ਜਾਂਦਾ। ਛੱਲੀਆਂ ਵਾਲਾ ਦੇਖੋ ਭਰਾ ਛੱਲੀਆਂ ਭੁੰਨ ਰਿਹਾ, ਠੀਕ ਆ, ਕੁਲਫੀ ਵਾਲਾ ਭਰਾ ਖੜ੍ਹਾ ਹੈਗਾ। ਅਤੇ ਇਹ ਤੋਂ ਇਲਾਵਾ ਇੱਥੇ ਬੱਕਰੀਆਂ ਦੇ ਹਾਰ ਸ਼ਿੰਗਾਰ ਲਈ ਤੁਹਾਨੂੰ ਦੁਕਾਨਾਂ ਲੱਗੀਆਂ ਹੋਈਆਂ ਨੇ, ਸਾਰੀਆਂ ਮਿਲ ਜਾਣੀਆਂ ਨੇ। ਅਤੇ ਬੱਕਰੀਆਂ ਲਈ ਛੁਰੇ ਵਗੈਰਾ ਇੱਥੋਂ ਮਿਲ ਜਾਣੇ ਨੇ। ਜਾਨਵਰ ਐਂਡ ਤੋਂ ਐਂਡ ਆ, ਦੇਖੀ ਚਲੋ ਤੁਸੀਂ ਜਿੱਥੇ ਤੱਕ ਨਿਗਾਹ ਜਾਂਦੀ ਆ। ਮੈਂ ਕਿਹਾ ਯਾਰ ਬੱਕਰੇ ਹੀ ਬੱਕਰੇ ਖੜ੍ਹੇ ਨੇ।
ਆਹ ਦੇਖ ਲਓ, ਵੱਡੇ ਵੱਡੇ ਟਰੱਕ ਭਰ ਕੇ ਆਏ ਹੋਏ ਨੇ ਬੱਕਰਿਆਂ ਦੇ। ਉਹ ਗੱਡੀਆਂ ਖੜ੍ਹੀਆਂ ਨੇ, ਕਾਰਾਂ ਖੜ੍ਹੀਆਂ ਨੇ, ਲੋਕ ਬੜੇ ਦੂਰੋਂ ਦੂਰੋਂ ਆਏ ਨੇ। ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦਾ, ਪੰਜਾਬ ਸਾਰਾ ਹੀ ਆ ਅਤੇ ਰਾਜਸਥਾਨ, ਹਰਿਆਣਾ, ਸਾਰੇ ਲੋਕ ਇੱਥੇ ਪਹੁੰਚੇ ਨੇ। ਬਾਈ ਕਹਿੰਦਾ ਹੈਲੋ, ਮੈਂ ਕਿਹਾ ਬਾਈ ਕੀ ਹਾਲ ਹੈ, ਠੀਕ ਠਾਕ? ਅਤੇ ਆਹ ਦੇਖੋ ਤੁਸੀਂ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਉਹ ਬਾਈ ਪਾਣੀ ਲੈ ਕੇ ਆ ਰਿਹਾ ਬੱਕਰੀਆਂ ਲਈ। ਅਤੇ ਆਹ ਸਾਡੇ ਮੁਸਲਮਾਨ ਭਰਾ ਖੜ੍ਹੇ ਨੇ। ਅਤੇ ਮਿੱਤਰੋ, ਆਹ ਗੱਲਾਂ ਬਾਤਾਂ ਚੱਲੀ ਜਾਂਦੀਆਂ ਨੇ। ਇਸ ਤੋਂ ਇਲਾਵਾ ਬਾਈ ਸ਼ਾਮ ਨੂੰ ਇੱਦੋਂ ਵੀ ਵੱਧ ਹੋਰ ਰਸ਼ ਹੋ ਜਾਣਾ ਗਾ, ਸ਼ਾਮ ਨੂੰ ਇੱਦੋਂ ਵੱਧ ਰਸ਼ ਹੋ ਜਾਣਾ ਗਾ। ਹਲੇ ਤਾਂ ਵੱਜੇ ਨੇ ਬਾਈ ਪੰਜ, ਸਾਢੇ ਪੰਜ ਹੋਏ ਨੇ। ਜਿਉਂ-ਜਿਉਂ ਸ਼ਾਮ ਹੋਣੀ ਆ, ਪਿੰਡਾਂ ਵਾਲੇ ਭਰਾ ਸਾਡੇ ਆਉਣ ਲੱਗ ਜਾਂਦੇ ਨੇ। ਅਤੇ ਆਹ ਬੋਲੀ ਚੱਲ ਰਹੀ ਆ ਮਿੱਤਰੋ, ਆਹ ਬੱਕਰਾ ਪੱਚੀ ਹਜ਼ਾਰ ਦਾ ਸੇਲ ਕਰਤਾ ਅਤੇ ਇਹ ਮੇਰੇ ਹਿਸਾਬ ਨਾਲ ਹੋਊਗਾ ਚਾਲੀ ਤੋਂ ਪੰਤਾਲੀ ਕਿੱਲੋ ਵਜਨ ਵਾਲਾ। ਇਹ ਬਾਈ ਹੁਣੀਆਂ ਨੇ ਲੈ ਲਿਆ ਅਤੇ ਬਾਈ ਕਹਿੰਦਾ ਆਪਾਂ ਨੇ ਰੱਖਣਾ ਹੀ ਆ ਬਸ। ਰੱਖਣ ਖਾਤਰ ਬਾਈ ਨੇ ਪੱਚੀ ਹਜ਼ਾਰ ਦਾ ਦੇ ਦਿੱਤਾ, ਅਠਾਈ ਹਜ਼ਾਰ ਬਾਈ ਮੰਗਦਾ ਸੀ। ਅਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, YouTube channel ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।